ਦਲਜੀਤ ਸਿੰਘ ਜੀ, ਯੂਕੇ ਦੇ ਵਿੱਚ ਇਸ ਵਕਤ ਕਾਫੀ ਸਖਤਾਈਆਂ ਚੱਲ ਰਹੀਆਂ ਨੇ ਜੋ ਇਲੀਗਲ ਇਮੀਗ੍ਰੈਂਟਸ ਉਹਨਾਂ ਦੇ ਉੱਤੇ, ਜੋ ਉੱਥੇ ਕੰਮ ਕਰ ਰਹੇ ਨੇ ਇਲੀਗਲ, ਉਹਨਾਂ ਨੂੰ ਫੜਿਆ ਵੀ ਜਾ ਰਿਹਾ ਹੈ ਅਤੇ ਕਈ ਵੱਡੀਆਂ ਕਾਰਵਾਈਆਂ ਉਹਨਾਂ ਦੇ ਉੱਤੇ ਹੋਣ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਇਹ ਸਾਰੀ ਘਟਨਾਕ੍ਰਮ ਵਿੱਚ ਕੀ ਸੱਚਾਈ ਹੈ? ਕਿਉਂ ਇਹ ਸਾਰਾ ਕੁਝ ਹੁਣ ਯੂਕੇ ਵਿੱਚ ਇੰਨੀ ਸਖਤਾਈ ਹੋ ਰਹੀ ਹੈ ਅਮਰੀਕਾ ਤੋਂ ਬਾਅਦ, ਅਤੇ ਜੋ ਫੜੇ ਗਏ ਉਹਨਾਂ ਦਾ ਕੀ ਬਣੇਗਾ? ਸਾਰੇ ਦਰਸ਼ਕਾਂ ਨੂੰ ਸਾਰੀ ਜਾਣਕਾਰੀ ਜ਼ਰੂਰ ਦਿਓ ਜੀ।
ਜੀ, ਇੰਗਲੈਂਡ ਦੇ ਵਿੱਚ ਜਦੋਂ ਦੀ ਕੀਅਰ ਸਟਾਰਮਰ ਹੋਰਾਂ ਦੀ ਸਰਕਾਰ ਆਈ ਹੈ ਤੇ ਇਹਨਾਂ ਨੇ ਕਿਹਾ ਕਿ ਅਸੀਂ ਇਮੀਗ੍ਰੇਸ਼ਨ ਨੂੰ ਨੱਥ ਪਾਵਾਂਗੇ। ਇਲੀਗਲ ਕਾਮੇ ਜਿਹੜੇ ਕਿਸੇ ਦੇ ਪੇਪਰਾਂ ਉੱਤੇ ਕੰਮ ਕਰ ਰਹੇ ਨੇ ਜਾਂ ਵੈਸੇ ਹੀ ਦੋ ਨੰਬਰ 'ਚ ਕੰਮ ਕਰ ਰਹੇ ਆ, ਤੇ ਦੂਸਰਾ ਨੰਬਰ ਜਿਹੜਾ ਬੋਟਾਂ ਰਾਹੀਂ ਫਰਾਂਸ ਤੋਂ ਇੰਗਲੈਂਡ ਦਾਖਲ ਹੋਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਉੱਤੇ ਨੱਥ ਪਾਈ ਜਾਵੇਗੀ, ਇਹ ਗੱਲਾਂ ਹੋਈਆਂ ਸੀ। ਸੋ ਹੁਣ ਉਹੀ ਕੁਝ ਚੱਲ ਰਿਹਾ, ਕਿਉਂਕਿ ਪਿਛਲੇ ਦਿਨੀ ਆਪਾਂ ਇੱਕ ਖਬਰ ਸਾਂਝੀ ਕੀਤੀ ਸੀ ਕਿ ਕੀਅਰ ਸਟਾਰਮਰ ਹੋਰਾਂ ਨੇ ਅ ਫਰਾਂਸ ਦੇ ਜਿਹੜੇ ਨਾਲ ਇੱਕ ਡੀਲ ਕੀਤੀ ਹੈ ਵੀ ਜਿਹੜੇ ਤੁਹਾਡੇ ਵਾਲੇ ਪਾਸਿਓਂ ਛੋਟੀਆਂ ਬੋਟਾਂ ਰਾਹੀਂ ਲੋਕ ਚੜ੍ਹ ਚੜ੍ਹ ਕੇ ਇੱਧਰ ਆ ਜਾਂਦੇ ਨੇ, ਉਹਨਾਂ ਨੂੰ ਰੋਕੋ। ਤੇ ਰੋਕਣ ਤੋਂ ਬਾਅਦ ਨਾਲ ਹੀ ਇਹ ਡੀਲ ਹੋਈ ਸੀ ਵੀ ਜਿਹੜਾ ਵੀ ਬੰਦਾ ਤੁਹਾਡੇ ਵੱਲੋਂ ਇੱਥੇ ਪਹੁੰਚ ਵੀ ਜਾਏਗਾ, ਉਹ ਤੋਂ ਤੁਸੀਂ ਤੁਹਾਨੂੰ ਵਾਪਸ ਲੈਣਾ ਪਊਗਾ, ਯਾਨੀ ਕਿ ਫਰਾਂਸ ਨੂੰ ਵਾਪਸ ਲੈਣਾ ਪਏਗਾ। ਤੇ ਫਰਾਂਸ ਨੇ ਇਸ ਗੱਲ ਦੇ ਉੱਤੇ ਐਗਰੀ ਕੀਤਾ ਸੀ। ਹੁਣ ਇੱਕ ਤਾਂ ਇਹ ਗੱਲ ਹੋ ਗਈ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਕਿ ਜਿਵੇਂ ਸਤਾਰਾਂ ਸੌ ਅੱਸੀ ਜਿਹੜੇ ਲੋਕ ਨੇ ਉਹਨਾਂ ਨੂੰ ਘੇਰਿਆ ਗਿਆ, ਰੋਕਿਆ ਗਿਆ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਉਹ ਲੋਕ ਸੀ ਜਿਹੜੇ ਫੂਡ ਡਿਲੀਵਰੀਆਂ ਕਰਦੇ ਨੇ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਇੰਗਲੈਂਡ ਦੇ ਵਿੱਚ ਨਵੇਂ ਆਏ ਹੋਏ ਸਟੂਡੈਂਟਸ ਜਿਹੜੇ ਨੇ, ਜਿਨ੍ਹਾਂ ਦੇ ਕੋਲ ਕੰਮ ਦੀ ਇਜਾਜ਼ਤ ਘੱਟ ਹੁੰਦੀ ਹੈ, ਵੀਹ ਘੰਟੇ ਹੁੰਦੇ ਨੇ ਜਾਂ ਬਿਲਕੁਲ ਨਹੀਂ ਹੁੰਦੀ, ਜਾਂ ਫਿਰ ਜਿਨ੍ਹਾਂ ਨੇ ਸਟੱਡੀ ਕਰ ਲਈ ਹੋਈ ਹੈ ਤੇ ਉਹ ਬਾਅਦ ਵਿੱਚ ਇਲੀਗਲ ਹੋ ਚੁੱਕੇ ਨੇ, ਉਹ ਕੀ ਕਰਦੇ ਨੇ ਵੀ ਕਿਸੇ ਦੂਸਰੇ ਦਾ ਅਕਾਊਂਟ ਲੈ ਕੇ, ਯਾਨੀ ਕਿ ਕਿਸੇ ਦੂਸਰੇ ਦਾ ਊਬਰ ਦਾ ਅਕਾਊਂਟ ਹੋ ਗਿਆ, ਡਿਲੀਵਰੂ ਹੈ ਇੱਕ ਐਪ ਉਹ ਹੋ ਗਈ, ਜਾਂ ਫਿਰ ਜਸਟ ਈਟ ਹੋ ਗਈ, ਇਹਨਾਂ ਐਪਸ ਦੇ ਉੱਤੇ ਉਹ ਆਪਣਾ ਕੰਮ ਚਲਾਉਂਦੇ ਨੇ ਤੇ ਉਹ ਅਕਾਊਂਟ ਜਿਹਦੇ ਕੋਲੋਂ ਲਿਆ ਹੁੰਦਾ ਉਹਨੂੰ ਮੰਥਲੀ ਜਾਂ ਵੀਕਲੀ ਪੇ ਕਰ ਦਿੰਦੇ ਆ। ਸੋ ਇਹ ਦੋ ਨੰਬਰ ਦਾ ਕੰਮ ਚੱਲਣ ਚੱਲਣ ਤੋਂ ਬਾਅਦ ਸਰਕਾਰ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਤਾਂ ਫਿਰ ਛਾਪੇਮਾਰੀ ਜਿਹੜੀ ਹੈ ਉਹ ਹੋਣ ਲੱਗ ਪਈ ਵੱਡੇ ਸ਼ਹਿਰਾਂ ਦੇ ਵਿੱਚ। ਲੰਡਨ ਦਾ ਇਹਦੇ ਵਿੱਚ ਜ਼ਿਕਰ ਜ਼ਿਆਦਾ ਵੱਡੇ ਪੱਧਰ ਤੇ ਆਉਂਦਾ ਵੀ ਉੱਥੇ ਫੋਰਸ ਲਾ ਕੇ, ਪੁਲਿਸ ਲਾ ਕੇ ਉਹਨਾਂ ਕਾਮਿਆਂ ਨੂੰ, ਇਮੀਗ੍ਰੇਸ਼ਨ ਜਿਹੜੀ ਹੈ ਉਹ ਵੀ ਨਾਲ ਸੀ, ਸੋ ਇਹਨਾਂ ਕਾਮਿਆਂ ਨੂੰ ਜਿਹੜੇ ਸਾਈਕਲਾਂ ਦੇ ਉੱਤੇ ਜਾਂ ਫਿਰ ਮੋਟਰ ਬਾਈਕਾਂ ਦੇ ਉੱਪਰ, ਕਾਰਾਂ ਦੇ ਵਿੱਚ, ਰੈਸਟੋਰੈਂਟਾਂ ਤੋਂ ਫੂਡ ਚੁੱਕਦੇ ਆ ਤੇ ਫਿਰ ਉਹ ਛੱਡਣ ਜਾਂਦੇ ਨੇ, ਉਹ ਸਾਰਿਆਂ ਨੂੰ ਫੜਿਆ ਜਾ ਰਿਹਾ। ਇੱਕ ਐਸੇ ਹੀ ਇੱਕ ਬੰਦੇ ਨੇ ਮਤਲਬ ਕਿ ਗੱਲ ਜਿਹੜੀ ਸਾਂਝੀ ਵੀ ਕੀਤੀ ਹੈ ਕਿ ਉਹਦੇ ਦੋਸਤ ਨੂੰ ਇਸੇ ਤਰੀਕੇ ਦੇ ਨਾਲ ਫੜਿਆ ਗਿਆ ਫੂਡ ਸਮੇਤ, ਤੇ ਉਹਨਾਂ ਨੇ ਦੇਖਿਆ ਵੀ ਭਾਈ ਕੀ ਬਣਦਾ ਕੀ ਪਿਆ ਇੱਧਰ, ਉਹਨੂੰ ਉਹਦਾ ਮੋਬਾਈਲ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੋਬਾਈਲ ਦੇ ਵਿੱਚੋਂ ਉਹਨੇ ਐਪ ਜਿਹੜੀ ਹੈਗੀ ਹੈ ਭਰੀ ਹੋਈ, ਕਿਸੇ ਦੀ ਐਪ ਸੀ ਯਾਨੀ ਕਿ ਦੋ ਨੰਬਰ ਦੇ ਵਿੱਚ ਆਪਣੇ ਮੋਬਾਈਲ ਦੇ ਵਿੱਚ ਭਰੀ ਹੋਈ, ਉਹਨੂੰ ਕੀ ਕੀਤਾ, ਅਨਇੰਸਟਾਲ ਕਰ ਦਿੱਤਾ ਪੁਲਿਸ ਦੇ ਉਹਦੇ ਹੱਥ ਪਾਉਣ ਤੋਂ ਪਹਿਲਾਂ ਪਹਿਲਾਂ। ਪਰ ਪੁਲਿਸ ਨੇ ਸਾਰਾ ਕੁਝ ਜਿਹੜਾ ਸੀਗਾ ਉਹ ਫੂਡ ਪੈਕੇਟਸ ਦੇ ਉੱਤੇ ਲੱਗੇ ਹੋਏ ਰਸੀਪਟ ਜਿਹੜੀ ਹੁੰਦੀ ਹੈ।
ਉਹਦੇ ਤੋਂ ਰੈਸਟੋਰੈਂਟ ਫੋਨ ਕੀਤਾ, ਰੈਸਟੋਰੈਂਟ ਵਾਲਿਆਂ ਕੋਲੋਂ ਸਾਰੀ ਜਾਣਕਾਰੀ ਲਈ ਕਿ ਕਿੱਥੇ ਫੂਡ ਜਾਣਾ ਸੀ, ਕੀ ਹੋਣਾ ਸੀ, ਕੌਣ ਲੈਣ ਆਇਆ। ਸੋ ਉਸ ਤੋਂ ਬਾਅਦ ਕੀ ਕਹਿੰਦੇ ਆ ਵੀ ਦੇਖੋ, ਪੁਲਿਸ ਨੇ ਉਹਨੂੰ ਕਿਹਾ, ਉਦੋਂ ਕੁਝ ਨਹੀਂ ਕਿਹਾ, ਉਹ ਕਹਿੰਦੇ ਪਹੁੰਚੋ, ਜਿਨ੍ਹਾਂ ਦਾ ਫੂਡ ਹੈਗਾ ਉੱਥੇ ਪਹੁੰਚਾਓ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦੇ ਆ। ਸੋ ਫੂਡ ਡਿਲੀਵਰ ਕਰਨ ਤੋਂ ਬਾਅਦ ਉਹਨੂੰ ਅਰੈਸਟ ਕਰ ਲਿਆ ਗਿਆ, ਉਸ ਤੋਂ ਬਾਅਦ ਹੁਣ ਡਿਪੋਰਟ ਕੀਤਾ ਜਾਣਾ ਹੈ। ਸੋ ਇਹਦੇ ਵਿੱਚ ਜ਼ਿਕਰਯੋਗ ਹੈ ਕਿ ਦੋ ਪੰਜ ਜਿਹੜੇ ਹੋਰ ਨੇ, ਸਤਾਰਾਂ ਸੌ ਅੱਸੀ ਟੋਟਲ, ਦੋ ਸੌ ਅੱਸੀ ਜਿਹੜੇ ਸੀਗੇ ਉਹਨਾਂ ਨੂੰ ਡਿਪੋਰਟ ਕੀਤਾ ਜਾਣਾ ਤੇ ਇਹਦੇ ਵਿੱਚ ਪੰਜ ਜਿਹੜੇ ਸੀਗੇ ਉਹ ਭਾਰਤੀ ਕਾਮੇ ਸੀ, ਯਾਨੀ ਕਿ ਉਹ ਪੰਜਾਬੀ ਵੀ ਹੋ ਸਕਦੇ ਨੇ, ਉਹ ਦੂਜੀਆਂ ਸਟੇਟਾਂ ਦੇ ਵੀ ਹੋ ਸਕਦੇ ਆ। ਸੋ ਇਹ ਇਸ ਵੇਲੇ ਕੰਮ ਜਿਹੜਾ ਹੈਗਾ ਜਿਹੜਾ ਇੰਗਲੈਂਡ ਦੇ ਵਿੱਚ ਬਹੁਤ ਵੱਡੇ ਪੱਧਰ ਉੱਤੇ ਚੱਲ ਰਿਹਾ। ਫੂਡ ਡਿਲੀਵਰੀ ਹੋ ਗਈ, ਕਾਰ ਵਾਸ਼ ਹੋ ਗਈਆਂ ਜਾਂ ਫਿਰ ਹੋਰ ਇਹੋ ਜਿਹੇ ਜਿਹੜੇ ਕੰਮ ਹੈਗੇ ਆ, ਉੱਥੇ ਛਾਪੇਮਾਰੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਇਲੀਗਲ ਲੋਕਾਂ ਨੂੰ ਚੁੱਕਿਆ ਜਾ ਰਿਹਾ ਜਾਂ ਜਿਹੜੇ ਬਿਨਾਂ ਕੰਟਰੈਕਟ ਤੋਂ ਕੰਮ ਕੀਤੇ ਜਾ ਰਹੇ ਨੇ ਉਹ ਹੋ ਗਏ। ਰੈਸਟੋਰੈਂਟਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਕਿਚਨ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਕਾਮੇ ਨੇ ਉਹਨਾਂ ਦੇ ਬਾਰੇ ਵੀ ਗੱਲਬਾਤ ਜਿਹੜੀ ਆ ਉਹ ਬਾਹਰ ਕੱਢੀ ਜਾਵੇ ਕਿ ਆਖਰ ਉਹਨਾਂ ਕੋਲ ਪੇਪਰ ਹੈ ਵੀ ਨੇ ਜਾਂ ਨਹੀਂ ਹੈ। ਸੋ ਇਸ ਨੂੰ ਲੈ ਕੇ ਬਹੁਤ ਸਖਤਾਈ ਹੋਈ ਹੋਈ ਹੈ ਇਮੀਗ੍ਰੇਸ਼ਨ ਨੂੰ ਲੈ ਕੇ ਤੇ ਇਹ ਛਾਪੇਮਾਰੀ ਲਗਾਤਾਰ ਚੱਲ ਰਹੀ ਹੈ। ਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਆਪਣੇ ਜਿਹੜੇ ਲੋਕ ਨੇ ਸਾਡੇ ਪੰਜਾਬ ਤੋਂ, ਪੰਜਾਬ ਦੇ ਨਾਲ ਸੰਬੰਧਿਤ ਖਾਸ ਤੌਰ ਦੇ ਉੱਤੇ, ਕਿ ਆਪਣਾ ਆਪਣਾ ਖਿਆਲ ਰੱਖੋ ਭਾਈ, ਰਿਸਕ ਵਾਲੇ ਕੰਮ ਨਾ ਕਰੋ। ਜੇਕਰ ਤੁਸੀਂ ਇਲੀਗਲ ਹੋ ਚੁੱਕੇ ਹੋ ਤਾਂ ਉਹਦਾ ਕੋਈ ਬੰਦੋਬਸਤ ਕਰੋ ਤਾਂ ਕਿ ਤੁਸੀਂ ਦੁਬਾਰਾ ਇੱਕ ਸਟੇਟਸ ਜਿਹੜਾ ਹੈਗਾ ਉਹ ਲੈ ਸਕੋ। ਤੇ ਜੇਕਰ ਤੁਹਾਡਾ ਕੋਈ ਸਟੂਡੈਂਟ ਵੀਜ਼ਾ ਚੱਲ ਰਿਹਾ ਜਾਂ ਕੁਝ ਚੱਲ ਰਿਹਾ ਤੇ ਉਹਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕਰੋ। ਇਲੀਗਲ ਕੰਮ ਜਿਹੜੇ ਨੇ ਉਹ ਨਾ ਕਰੋ। ਕਿਸੇ ਦੇ ਅਕਾਊਂਟ ਦੇ ਉੱਤੇ ਜਿਹੜਾ ਹੈਗਾ ਫੂਡ ਡਿਲੀਵਰੀਆਂ ਕਰਨੀਆਂ, ਉਹ ਕੋਈ ਕੰਮ ਸਹੀ ਨਹੀਂ ਹੈ। ਫੜੇ ਗਏ ਤਾਂ ਉਸ ਤੋਂ ਬਾਅਦ ਡਿਪੋਰਟ ਵੀ ਤੁਸੀਂ ਹੋ ਸਕਦੇ ਹੋ। ਸੋ ਮਤਲਬ ਅਲਟਰਨੇਟਿਵ ਲੱਭ ਜਾਂਦੇ ਹੁੰਦੇ ਨੇ, ਹੋਰ ਤਰੀਕੇ ਲੱਭ ਜਾਂਦੇ ਆ। ਸੋ ਐਸੇ ਕੰਮਾਂ ਤੋਂ ਜਿਹੜਾ ਹੈਗਾ ਉਹ ਅਸੀਂ ਵਰਜਦੇ ਹਾਂ ਕਿ ਭਾਈ ਇਹ ਨਾ ਕਰੋ, ਅਦਰਵਾਈਜ਼ ਫਿਰ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਤੁਸੀਂ ਇੱਥੇ ਪਹੁੰਚੇ ਹੋ ਤੇ ਕੱਲ ਨੂੰ ਡਿਪੋਰਟ ਹੋ ਜਾਂਦੇ ਹੋ ਤੇ ਉਹ ਸਾਰਾ ਮਿੱਟੀ ਹੋ ਜਾਂਦਾ। ਸੋ ਇਹ ਇਸ ਵੇਲੇ ਦੀ ਅਪਡੇਟ ਹੈ ਜੀ।
ਹਾਂ ਦਲਜੀਤ ਸਿੰਘ ਜੀ, ਇੱਕ ਇਹ ਵੀ ਗੱਲ ਦੱਸ ਦਿਓ ਕਿ ਜੋ ਫੜੇ ਗਏ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ ਜਾਂ ਡ- ਫੜੇ ਜਾਣ ਤੋਂ ਬਾਅਦ ਵੀ ਕੋਈ ਐਦਾਂ ਦਾ ਕੋਈ ਹੈ ਸੋਲੂਸ਼ਨ ਕਿ ਫੜੇ ਜਾਣ ਤੋਂ ਵੀ ਕਿਸੇ ਤਰੀਕੇ ਬਚ ਸਕਣ, ਕੋਈ ਹੱਲ ਨਿਕਲ ਜਾਵੇ?
ਦੇਖੋ, ਇਸ ਵੇਲੇ ਸਰਕਾਰ ਜਿਹੜੀ ਉਹ ਸਖਤ ਹੋਈ ਹੋਈ ਨਜ਼ਰ ਆਈ ਹੈ। ਇਸ ਵੇਲੇ ਇੱਕ ਹੋਰ ਪਾਲਿਸੀ ਕੱਢੀ ਗਈ ਹੈ, ਡਿਪੋਰਟ ਫਸਟ ਅਪੀਲ ਲੇਟਰ। ਮਤਲਬ ਉਹਨਾਂ ਨੇ ਇੱਕ ਹੋਰ ਸਕੀਮ ਕੱਢ ਦਿੱਤੀ ਹੈ ਜਿਹਦੇ ਵਿੱਚ ਭਾਰਤ ਦਾ ਨਾਮ ਵੀ ਸ਼ਾਮਲ ਹੈ। ਮਤਲਬ ਕਿ ਉਹ ਦੇਸ਼ ਜਿਨ੍ਹਾਂ ਦੇ ਲੋਕ ਜਿਹੜੇ ਇੱਥੇ ਆ ਕੇ ਕ੍ਰਾਈਮ ਕਰਦੇ ਨੇ, ਪਹਿਲਾਂ ਭਾਰਤ ਇਸ ਸੂਚੀ ਦੇ ਵਿੱਚ ਨਹੀਂ ਸੀ ਹੁੰਦਾ, ਸੋ ਹੁਣ ਉਸ ਸੂਚੀ ਦੇ ਵਿੱਚ ਪਾ ਦਿੱਤਾ ਗਿਆ ਤੇ ਉਹਨਾਂ ਨੂੰ ਕੀ ਕਿਹਾ ਗਿਆ ਵੀ ਇਹ ਇਹਨਾਂ ਦੇਸ਼ਾਂ ਤੋਂ ਆਉਣ ਵਾਲੇ ਕੁਝ ਪੰਦਰਾਂ ਕੁ ਮੁਲਕ ਨੇ ਤੇ ਉਹਨਾਂ ਦੇਸ਼ਾਂ ਤੋਂ ਆਉਣ ਵਾਲੇ ਲੋਕ ਜਿਹੜੇ ਇੱਥੇ ਕ੍ਰਾਈਮ ਕਰਨਗੇ, ਪਹਿਲਾਂ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਅਪੀਲ ਦਾ ਕੋਈ ਵੀ ਜਿਹੜਾ ਉਹਨਾਂ ਨੂੰ ਹੱਕ ਜਿਹੜਾ ਯੂਕੇ 'ਚ ਰਹਿੰਦਿਆਂ ਹੋਇਆਂ, ਜੇਲ੍ਹ ਦੇ ਵਿੱਚ ਹੁੰਦਿਆਂ ਹੋਇਆਂ ਨਹੀਂ ਦਿੱਤਾ ਜਾਊਗਾ। ਉਹ ਆਪਣੇ ਮੁਲਕ ਜਾਣ, ਉੱਥੋਂ ਅਪੀਲ ਲਾਉਣ ਕਿਸੇ ਤਰੀਕੇ ਦੇ ਨਾਲ ਤੇ ਉਹ ਉਹਨਾਂ ਦੀ ਮਰਜ਼ੀ ਹੈ। ਪਰ ਇਹ ਹੁਣ ਡਿਪੋਰਟ ਵਾਲੇ ਪਾਸੇ ਨੂੰ ਸਰਕਾਰ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿਨ੍ਹਾਂ ਨੇ ਇਹ ਪਾਲਿਸੀ ਦਾ ਨਾਮ ਹੀ ਇਹ ਰੱਖਿਆ ਡਿਪੋਰਟ ਫਸਟ ਅਪੀਲ ਲੇਟਰ, ਮਤਲਬ ਕਿ ਉੱਥੇ ਜਾ ਕੇ ਆਪਣਾ ਕਰੋ, ਪਹਿਲਾਂ ਤੁਹਾਨੂੰ ਆਪਾਂ ਡਿਪੋਰਟ ਕਰ ਦੇਣਾ। ਸੋ ਬਹੁਤ ਘੱਟ ਚਾਂਸਸ ਨੇ ਜੀ ਕਿ ਤੁਸੀਂ ਅਪੀਲ ਕਰ ਸਕਦੇ ਹੋ ਜਾਂ ਫਿਰ ਛੁੱਟ ਸਕਦੇ ਹੋ, ਕਿਉਂਕਿ ਇਸ ਵੇਲੇ ਬਹੁਤ ਰਸ਼ ਜਿਹੜਾ ਕਹੀਏ ਵੀ ਪਿਆ ਹੋਇਆ, ਬਹੁਤ ਇਲੀਗਲ ਲੋਕ ਹੋ ਚੁੱਕੇ ਨੇ ਬੋਟਾਂ ਰਾਹੀਂ ਆਉਣ ਵਾਲਿਆਂ ਕਰਕੇ, ਤੇ ਇੱਥੋਂ ਦੇ ਲੋਕ ਜਿਹੜੇ ਨੇ, ਜਿਹੜੇ ਬ੍ਰਿਟਿਸ਼ ਲੋਕ ਨੇ, ਉਹ ਬਹੁਤ ਤੰਗ ਨੇ। ਉਹ ਤੁਸੀਂ ਟਿਕਟੋਕ ਦੇਖੋ ਨਾ ਵੀ ਭਰੀ ਹੁੰਦੀ ਹੈ। ਉਹ ਕਹਿੰਦੇ ਆ ਵੀ ਅਸੀਂ ਮੰਥਲੀ ਰੈਂਟ ਵੀ ਪੇ ਕਰਦੇ ਆ, ਆਪਣੀ ਮਾਰਗੇਜ ਵੀ ਪੇ ਕਰਦੇ ਆ, ਅਸੀਂ ਪਾਣੀ, ਬਿਜਲੀ, ਬੱਤੀਆਂ, ਕੌਂਸਲ ਟੈਕਸ, ਉਹ ਸਾਰਾ ਕੁਝ ਭਰਦੇ ਆ, ਪਰ ਜਿਹੜੇ ਇਲੀਗਲ ਇਮੀਗ੍ਰੈਂਟਸ ਬੋਟਾਂ ਰਾਹੀਂ ਇੱਥੇ ਆਉਂਦੇ ਆ, ਕਿਸ਼ਤੀਆਂ ਰਾਹੀਂ ਆਉਂਦੇ ਆ, ਉਹਨਾਂ ਨੂੰ ਤੁਸੀਂ ਹੋਟਲਾਂ 'ਚ ਠਹਿਰਾਉਂਦੇ ਹੋ, ਉਹਨਾਂ ਨੂੰ ਤੁਸੀਂ ਵੀਕਲੀ ਭੱਤਾ ਵੀ ਦਿੰਦੇ ਹੋ, ਫਿਰ ਵਧੀਆ ਖਾਣ ਪੀਣ ਦਿੰਦੇ ਹੋ। ਮਤਲਬ ਅਸੀਂ ਇੱਥੇ ਕੰਮ ਕਰੀਏ, ਅਸੀਂ ਟੈਕਸ ਪੇ ਕਰੀਏ ਤੇ ਤੁਸੀਂ ਇਲੀਗਲ ਇਮੀਗ੍ਰੈਂਟਸ ਦਾ ਜਿਹੜਾ ਹੈਗਾ ਉਹ ਖਿਆਲ ਰੱਖ ਰਹੇ ਹੋ। ਸੋ ਸੋ ਇਹ ਇਸ ਵੇਲੇ ਜਿਹੜੀ ਗੱਲਬਾਤ ਹੈਗੀ ਆ ਚੱਲ ਰਹੀ ਹੈ, ਇਹ ਇਹਨੂੰ ਲੈ ਕੇ ਫਿਰ ਸਰਕਾਰ ਵੀ ਤੁਹਾਨੂੰ ਪਤਾ ਹੈ ਭਈ ਉਹ ਐਕਸ਼ਨ ਲੈਣ ਲਈ ਮਜਬੂਰ ਹੋ ਜਾਂਦੀ ਹੈ, ਤੇ ਹੁਣ ਜੋ ਕਿ ਐਕਸ਼ਨ ਲਿਆ ਵੀ ਜਾ ਰਿਹਾ ਜੀ।
ਜੀ ਦਿਲ ਤੁਹਾਡਾ ਧੰਨਵਾਦ ਸਾਡੇ ਜੁੜਨ ਦੇ ਲਈ, ਆਪਣੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਤੇ ਮੈਂ ਬੇਨਤੀ ਕਰ ਦੇਣਾ ਚਾਹੁੰਦਾ ਕਿ ਸਾਡੀਆਂ ਵੀਡੀਓਜ਼ ਜਿਹੜੀਆਂ ਹੁੰਦੀਆਂ ਉਹ ਅੱਗੇ ਸ਼ੇਅਰ ਵੀ ਕਰਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ WhatsApp ਰਾਹੀਂ, Facebook ਦੇ ਉੱਤੇ ਸ਼ੇਅਰ ਕਰਿਆ ਕਰੋ, ਜਾਂ ਹੋਰ ਜਿਹੜੇ ਸਾਧਨ ਹੈਗੇ ਸੋਸ਼ਲ ਮੀਡੀਆ ਪਲੇਟਫਾਰਮਸ ਹੈ ਉਹਦੇ ਉੱਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਸਾਡਾ ਇੱਕ ਦਾਇਰਾ ਜਿਹੜਾ ਹੈਗਾ ਵਾਈਡ ਹੋ ਸਕੇ, ਵੱਡਾ ਹੋ ਸਕੇ ਤੇ ਸਾਡੇ ਨਾਲ ਹੋਰ ਜਿਹੜੇ ਲੋਕ ਨੇ ਉਹ ਜੁੜ ਸਕਣ ਜੁੜ ਜੁੜ ਸਕਣ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਕਾਲ ਦੇ ਉੱਤੇ ਲੈਣ ਦੇ ਲਈ।